ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਤੇ ਅੱਜ ਆਪਾਂ ਤੁਹਾਡੀ ਫੇਵਰੇਟ ਕਲੈਕਸ਼ਨ ਲੈ ਕੇ ਆਏ ਹਾਂ ਜੀ, Fandy ਸਿਲਕ ਦੇ ਸੂਟ, ਜਾਂ ਤਾਂ ਫਿਰ ਕਹਿ ਸਕਦੇ ਹਾਂ ਡਾਇਮੰਡ ਸਿਲਕ ਦੇ ਸੂਟ। ਤੇ ਇੱਕ ਗੱਲ ਹੋਰ, ਜਿਹੜੇ ਇਸ ਵਾਰ ਇਹ ਡਾਇਮੰਡ ਸਿਲਕ ਦੇ ਸੂਟ ਆਏ ਨੇ, ਇਹ ਸਾਰੇ ਫੁੱਲ ਪਿਓਰ ਦੇ ਵਿੱਚ ਆਏ ਨੇ ਜੀ, ਸਾਰੇ ਬ੍ਰਾਂਡ ਦੇ ਸੂਟ ਹੋਣਗੇ ਤੇ ਇਹਨਾਂ ਦੀ ਕੱਟ ਰਹੂਗੀ ਸਾਢੇ ਪੰਜ ਪਲੱਸ, ਮਤਲਬ ਕਿ ਸਾਢੇ ਪੰਜ ਮੀਟਰ ਵੀ ਹੋ ਸਕਦਾ, ਛੇ ਵੀ ਹੋ ਸਕਦਾ, ਸਾਢੇ ਛੇ ਵੀ ਹੋ ਸਕਦਾ। ਸਾਰੇ ਫੁੱਲ ਪਿਓਰ ਦੇ ਵਿੱਚ ਆਏ ਨੇ, ਕਿਉਂਕਿ ਕਈ ਵਾਰ ਇਹਦੇ ਵਿੱਚ ਪਹਿਲਾਂ ਜੋ ਆਪਾਂ ਲੈ ਕੇ ਆਏ ਸੀ ਥੋੜ੍ਹਾ ਮਿਕਸ ਵੀ ਹੈਗੇ ਸੀਗੇ ਸੂਟ, ਜਿੱਦਾਂ ਔਰਗੈਂਜ਼ਾ ਵਗੈਰਾ ਵੀ ਸੀ, ਬਟ ਅੱਜ ਵਾਲੇ ਜਿਹੜੇ ਹੈਗੇ ਨੇ ਸਾਰੇ ਬ੍ਰਾਂਡ ਦੇ ਆਉਣਗੇ, ਪਿਓਰ Fandy ਦੇ, ਜਿਹਦੇ ਉੱਤੇ ਮਹਿੰਗਾ ਮਹਿੰਗਾ ਹੈਂਡ ਵਰਕ ਹੋ ਕੇ ਆਉਂਦਾ। ਤੇ ਕਲਰ ਕਾਫੀ ਨੇ, ਪਲੀਜ਼ ਤੁਸੀਂ ਜਲਦੀ ਜਲਦੀ ਆਪਣੇ ਆਪਣੇ ਕਲਰ ਚੂਜ਼ ਕਰ ਲਿਓ, ਕਿਉਂਕਿ ਬਹੁਤ ਜਲਦੀ ਇਹ ਵੀ ਸਟਾਕ ਆਊਟ ਹੋ ਜਾਣੇ ਨੇ। ਜੋ ਫਸਟ ਕਲਰ ਤੁਸੀਂ ਵੇਖ ਰਹੇ ਹੋ, ਇਹ ਹਾਰਸ ਕਲਰ ਆ ਜਾਊਗਾ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਫੋਟੋ ਦੇ ਵਿੱਚ ਹੋਰ ਦਿਖ ਰਿਹਾ, ਬਟ ਇਹਦਾ ਜਿਹੜਾ ਪ੍ਰੋਪਰ ਕਲਰ ਹੈ ਹਾਰਸ ਹਾਰਸ ਕਲਰ ਆ ਜਾਊਗਾ, ਘੋੜੀ ਰੰਗਾ ਆਪਾਂ ਕਹਿ ਦਿੰਦੇ ਹਾਂ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਸੈਕਿੰਡ ਕਲਰ ਆਊਗਾ ਜੀ ਲਾਈਟ ਜਿਹਾ ਗਾਜਰੀ, ਇਹ ਬਿਲਕੁਲ ਸੇਮ ਆ ਰਿਹਾ ਜਿੱਦਾਂ ਦਾ ਫੋਟੋ ਦੇ ਵਿੱਚ ਸੇਮ ਕਲਰ ਹੋਊਗਾ, ਦੇਖ ਸਕਦੇ ਹੋ। ਪਿੰਕ ਕਲਰ, ਬੇਬੀ ਪਿੰਕ ਦੀ ਬਹੁਤ ਡਿਮਾਂਡ ਰਹਿੰਦੀ ਹੈ Fandy ਦੇ ਵਿੱਚ। ਤੇ ਇਹ ਆਊਗਾ ਜੀ ਤਾਂਬਾ ਸ਼ੇਡ। ਵੈਸੇ ਇਹਦਾ ਜਿਹੜਾ ਐਕਚੁਅਲ ਕਲਰ ਹੁੰਦਾ ਬੈਕ ਸਾਈਡ ਤੋਂ ਪਤਾ ਲੱਗ ਜਾਂਦਾ ਹੈਗਾ, ਇਹ ਜਾਮਣੀ ਹੈ, ਬਟ ਇਹਨੂੰ ਜੇ ਆਪਾਂ ਫਰੰਟ ਸਾਈਡ ਤੋਂ ਵੇਖਦੇ ਹਾਂ ਸ਼ਾਈਨ ਦੇ ਨਾਲ ਇਹ ਪ੍ਰੋਪਰ ਕਲਰ ਜਿਹੜਾ ਕਾਪਰ ਕਲਰ ਆ ਰਿਹਾ ਇਸਦਾ। ਠੀਕ ਹੈ ਜੀ, ਦੇਖ ਸਕਦੇ ਹੋ ਵਿਦ ਸਟੈਂਪ, ਬਿਲਕੁਲ ਪਿਓਰ Fandy ਮਿਲੂਗੀ, ਬਹੁਤ ਸੋਹਣਾ ਕਲਰ ਹੈ ਵੀ। ਇਹ ਉਹਦੇ ਨਾਲੋਂ ਥੋੜ੍ਹਾ ਚੇਂਜ ਹੈ, ਜਿਸ ਤਰ੍ਹਾਂ ਉਹ ਤੁਹਾਨੂੰ ਦੱਸਿਆ ਸੀ ਕਾਪਰ ਸ਼ੇਡ ਹੈ, ਇਹ ਥੋੜ੍ਹਾ ਜਾਮਣੀ ਦੀ ਭਾਂਪ ਦਿੰਦਾ ਸੂਟ। ਇਹ ਵੀ ਬਹੁਤ ਸੋਹਣਾ ਸੂਟ ਹੈ। ਤੇ ਇਹਨਾਂ ਦੇ ਨਾਲ ਦੇ ਤੁਸੀਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਣਗੇ। ਤੇ ਇੱਕ ਇਹ ਵਾਲਾ ਕਲਰ ਬਹੁਤ ਜ਼ਿਆਦਾ ਲਾਸਟ ਟਾਈਮ ਇਹ ਡਿਮਾਂਡ ਦੇ ਵਿੱਚ ਸੀ, ਇਹ ਦੁਬਾਰਾ ਰਿਪੀਟ ਹੋ ਚੁੱਕਿਆ ਜੀ। ਪਿਸਤਾ ਕਲਰ ਇਹ ਆਊਗਾ ਜੀ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਪਿੰਕ ਦਿਖਾਇਆ ਉਹਦੇ ਹੈਗਾ, ਇਹ ਵੀ ਪਿੰਕ ਹੈ, ਬਟ ਉਹਦੇ ਨਾਲੋਂ ਥੋੜ੍ਹਾ ਜਿਹਾ ਸੈਪਰੇਟ ਕਲਰ ਆ ਜਾਊਗਾ। ਇਹ ਆ ਜਾਊਗਾ ਜੀ ਗ੍ਰੇ ਕਲਰ, ਬਹੁਤ ਸੋਹਣਾ ਲੱਗ ਰਿਹਾ ਗ੍ਰੇ ਕਲਰ ਵੀ। ਇਹ ਵੇਖ ਸਕਦੇ ਹੋ, ਇਹ ਵੀ ਬਹੁਤ ਪਿਆਰਾ ਕਲਰ ਹੈ। ਅੱਗੇ ਆ ਜਾਊਗਾ ਜੀ ਮਹਿੰਦੀ ਕਲਰ, ਇਹ ਮਹਿੰਦੀ ਕਲਰ ਆ ਜਾਊਗਾ ਜੀ।
ਇਹ ਕਲਰ ਵੀ ਸੋਹਣਾ ਹੈ। ਇਸ ਵਾਰ ਸ਼ੇਡ ਕਾਫੀ ਆਏ ਨੇ, ਪਿਛਲੀ ਵਾਰ ਸਟਾਕ ਬਹੁਤ ਸੀ ਬਟ ਕਲਰ ਘੱਟ ਸੀਗੇ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਫੈਬਰਿਕ ਵੀ ਪਹਿਲਾਂ ਨਾਲੋਂ ਜ਼ਿਆਦਾ ਬੈਸਟ ਕੁਆਲਿਟੀ ਦਾ ਆਇਆ ਇਸ ਵਾਰ, ਬਿਲਕੁਲ ਪਿਓਰ ਡਾਇਮੰਡ ਸਿਲਕ। ਫਿਰੋਜ਼ੀ ਕਲਰ, ਫਿਰੋਜ਼ੀ ਕਲਰ ਵੀ ਪਿਓਰ Fandy ਦੇ ਵਿੱਚ। ਇਹਦੇ ਵਿੱਚ ਥੋੜ੍ਹਾ ਜਿਹਾ ਇਹ ਲੱਗ ਰਿਹਾ ਆਪਾਂ ਨੂੰ ਬਲੂ ਜਿਹੀ ਟੋਨ ਲੱਗ ਰਹੀ ਹੈ, ਬਟ ਇਹ ਪਿਓਰ ਫਿਰੋਜ਼ੀ ਕਲਰ ਹੈਗਾ। ਆਪਾਂ ਤੁਹਾਨੂੰ ਇਸ ਸੂਟ ਦੀ ਵੀਡੀਓ ਦਿਖਾਉਂਦੇ ਹਾਂ ਇੱਕ ਮਿੰਟ ਕਿ ਇਹ ਕਿਸ ਤਰ੍ਹਾਂ ਤੁਸੀਂ ਰੈਡੀ ਕਰ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਕਲਰ ਹੈ ਇਹ ਵੀ ਬਹੁਤ ਹੀ ਸੋਹਣਾ, ਕਿਉਂਕਿ ਇਹ ਮਸਟਰਡ ਕਲਰ ਨਹੀਂ ਹੈਗਾ, ਬਿਲਕੁਲ ਅਲੱਗ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈਗਾ। ਤੇ ਤੁਸੀਂ ਦੇਖੋ ਇਹ ਵਾਲਾ ਸੇਮ Fandy ਦਾ ਸੂਟ ਬਣਾਇਆ ਹੋਇਆ ਹੈਗਾ ਇਹਨੇ ਭੈਣ ਨੇ, ਤੇ ਇਸ ਤਰ੍ਹਾਂ ਕੁਛ ਵੀ ਨਹੀਂ ਇਹ 'ਤੇ ਲਗਾਇਆ। ਨਾਰਮਲੀ ਦੁਪੱਟੇ ਦੇ ਉੱਪਰ ਆਪਾਂ ਕੋਈ ਵੀ ਇਹਦੇ ਨਾਲ, ਜਿਸ ਤਰ੍ਹਾਂ ਇਹ ਵਾਲਾ ਕਲਰ ਇਹਦੇ ਨਾਲ ਆਪਾਂ ਮਹਿਰੂਨ ਕੰਟਰਾਸਟ ਕਰ ਸਕਦੇ ਹਾਂ, ਹੈ ਨਾ, ਕੋਈ ਜਿਵੇਂ ਇਹਦੇ ਨਾਲ ਆਪਾਂ ਮਹਿਰੂਨ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਲੱਗਦਾ, ਤਾਂ ਅਲੱਗ-ਅਲੱਗ ਤਰ੍ਹਾਂ ਦਾ ਤੁਸੀਂ ਕੰਟਰਾਸਟ ਕਰ ਸਕਦੇ ਹੋ। ਤੇ ਜਿਵੇਂ ਇਹਨਾਂ ਨੇ ਦੁਪੱਟੇ 'ਤੇ ਓਨਲੀ ਪੱਟੀ ਲਗਾਈ ਹੈ, ਤੁਸੀਂ ਵੀ ਓਨਲੀ ਪੱਟੀ ਲਗਾ ਸਕਦੇ ਹੋ, ਬਹੁਤ ਸੋਹਣਾ ਸੂਟ ਰੈਡੀ ਹੋ ਜਾਊਗਾ। ਦੇਖੋ ਸੂਟ 'ਤੇ ਉਹਨਾਂ ਨੇ ਕੁਛ ਵੀ ਨਹੀਂ ਲਗਾਇਆ ਹੈਗਾ, ਅਨਾਰਕਲੀ ਬਣਾਈ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬਣਾ ਸਕਦੇ ਹੋ Fandy ਦਾ। ਸਲਵਾਰ ਸੂਟ ਵੀ ਇਹਦਾ ਬਹੁਤ ਸੋਹਣਾ ਲੱਗਦਾ ਹੈਗਾ, ਫਰਸੀ ਸਲਵਾਰ ਨਾਲ ਵੀ ਬਹੁਤ ਸੋਹਣਾ ਲੱਗਦਾ, ਕਿਉਂਕਿ ਗ੍ਰਿਪ ਵਾਈਜ਼ ਇਹ ਫੈਬਰਿਕ ਬਹੁਤ ਜ਼ਿਆਦਾ ਅੱਛਾ ਹੈਗਾ। ਗੋਲਡਨ, ਪ੍ਰੋਪਰ ਗੋਲਡਨ ਕਲਰ ਆ ਜਾਊਗਾ ਜੀ। ਇਹਨਾਂ ਨਾਲ ਤੁਸੀਂ ਦੁਪੱਟਾ ਕੰਟਰਾਸਟ ਵੀ ਲੈ ਸਕਦੇ ਹੋ, ਨਾਲ ਦਾ ਵੀ ਲੈ ਸਕਦੇ ਹੋ। ਫੋਟੋ ਦੇ ਵਿੱਚ ਤਕਰੀਬਨ ਇਹ ਤੁਹਾਨੂੰ ਕਲਰ ਸਾਰੇ ਮਿਲਦੇ ਜੁਲਦੇ ਜਿਹੇ ਲੱਗਣਗੇ, ਕਿਉਂਕਿ ਇਹਨਾਂ 'ਚ ਸ਼ਾਈਨ ਹੁੰਦੀ ਹੈ। ਤਾਂ ਤੁਸੀਂ ਜਦੋਂ ਵੀ ਸਕਰੀਨਸ਼ਾਟ ਲੈਂਦੇ ਹੋ ਤਾਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਭੇਜਿਓ, ਤਾਂ ਜੋ ਤੁਹਾਡੇ ਤੱਕ ਸਹੀ ਸੂਟ ਪਹੁੰਚ ਸਕੇ। ਹਾਂਜੀ, ਇਹਦਾ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਜੀ, ਸਿਰਫ ਪੰਜ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਇਹ ਸੂਟ ਹੈ ਜਿਹੜਾ ਮਿਲੂਗਾ। ਸੌਰੀ, ਓਨਲੀ ਚਾਰ ਸੌ ਨੜਿਨਵੇਂ, ਓਨਲੀ ਚਾਰ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਇਹ ਪੰਜ ਮੀਟਰ ਤੋਂ ਪਲੱਸ ਕੱਟ ਦਾ ਸੂਟ ਮਿਲੂਗਾ। ਸਾਢੇ ਪੰਜ ਵੀ ਹੋ ਸਕਦਾ, ਛੇ ਵੀ ਹੋ ਸਕਦਾ, ਤੇ ਘੱਟ ਕੱਟ ਵਾਲੇ ਵੀ ਆਪਣੇ ਕੋਲ ਪੀਸ ਹੈਗੇ ਨੇ, ਉਹ ਘੱਟ ਪ੍ਰਾਈਸ ਦੇ ਵਿੱਚ ਮਿਲਣਗੇ। ਜਿਸ ਤਰ੍ਹਾਂ ਇੱਕ ਸੂਟ ਇਹ ਵਾਲਾ ਜੀ, ਇਹ ਤੁਹਾਨੂੰ ਪੀਸਾਂ 'ਚ ਮਿਲੂਗਾ, ਮਿਲੂਗਾ ਪੰਜ ਮੀਟਰ ਤੋਂ ਪਲੱਸ ਹੀ, ਪੰਜ ਮੀਟਰ ਪੱਕਾ ਮਿਲੂ, ਉਸ ਤੋਂ ਘੱਟ ਨਹੀਂ ਮਿਲਦਾ, ਬਟ ਮਿਲੂਗਾ ਪੀਸਾਂ ਦੇ ਵਿੱਚ, ਆਰਾਮ ਨਾਲ ਸੂਟ ਬਣੂਗਾ। ਤੇ ਇਹ ਵਾਲਾ ਜਿਹੜਾ ਸੂਟ ਹੈਗਾ ਇਹ ਤੁਹਾਨੂੰ ਸਿਰਫ ਤਿੰਨ ਸੌ ਨੜਿਨਵੇਂ ਦਾ ਮਿਲ ਜੂਗਾ, ਓਨਲੀ ਥ੍ਰੀ ਨਾਈਨਟੀ ਨਾਈਨ। ਇਹ ਇੱਕੋ ਸੂਟ ਹੈ, ਪੀਸਾਂ ਦੇ ਵਿੱਚ ਮਿਲੂਗਾ ਜੀ।
ਤੇ ਦੋ ਸੂਟ ਇਹ ਵੀ ਪੂਰੇ ਸੂਟ ਹੋਣਗੇ। ਇਹ ਆਊਗਾ ਜੀ ਔਰਗੈਂਜ਼ਾ ਦੇ ਵਿੱਚ, ਮਤਲਬ ਕਿ ਸ਼ਿਮਰ ਔਰਗੈਂਜ਼ਾ, ਸੌਰੀ, ਬਰਬਰੀ ਔਰਗੈਂਜ਼ਾ ਦੇ ਵਿੱਚ ਦੋ ਕਲਰ ਅਵੇਲੇਬਲ ਨੇ ਆਪਣੇ ਕੋਲ। ਇਹ ਸਾਢੇ ਚਾਰ ਦੀ ਕੱਟ ਹੋਊਗੀ। ਇਹ ਤੁਹਾਨੂੰ ਸਿਰਫ ਦੋ ਸੌ ਨੜਿਨਵੇਂ ਦਾ ਹੀ ਸੂਟ ਮਿਲੂਗਾ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ, ਓਨਲੀ ਦੋ ਸੌ ਨੜਿਨਵੇਂ। ਇਹ ਆਊਗਾ ਜੀ ਜਾਰਜੈਟ ਦੇ ਵਿੱਚ, ਪਿੰਕ ਕਲਰ ਜਾਰਜੈਟ, ਬਹੁਤ ਸੋਹਣਾ ਫੈਬਰਿਕ ਹੈ। ਇਹ ਪੰਜ ਮੀਟਰ ਮਿਲੂਗਾ ਪੂਰਾ, ਇਹ ਵੀ ਤੁਹਾਨੂੰ ਸਿਰਫ ਦੋ ਸੌ ਨੜਿਨਵੇਂ 'ਚ ਮਿਲੂਗਾ। ਇਸ ਤੋਂ ਇਲਾਵਾ ਇਹ Fandy ਦੇ ਮਿਲਣਗੇ ਸੂਟ। ਇਹਨਾਂ ਦੀ ਜਿਹੜੀ ਕੱਟ ਹੈ ਤਿੰਨ ਮੀਟਰ ਵੀ ਹੋ ਸਕਦੀ ਹੈ, ਸਾਢੇ ਤਿੰਨ ਵੀ ਹੋ ਸਕਦੀ ਹੈ, ਚਾਰ ਵੀ ਹੋ ਸਕਦੀ ਹੈ। ਮੀਨਜ਼ ਕੋਈ ਪਤਲਾ ਹੈਗਾ, ਕੋਈ ਭੈਣ ਪਤਲੀ ਹੈ, ਸਲਿਮ ਹੈ, ਉਹਦਾ ਸੂਟ ਬਣ ਜੂਗਾ। ਬੱਚਿਆਂ ਦੇ ਬਣਾਉਣਾ ਚਾਹੁੰਦੇ ਹੋ, ਬੱਚਿਆਂ ਦੇ ਬਣ ਜਾਣਗੇ। ਤੇ ਇਹ ਤਾਂ ਪੂਰਾ ਲੱਗ ਰਿਹਾ ਨਾ?
ਨਹੀਂ ਨਹੀਂ।
ਹਾਂਜੀ, ਇਹ ਇਹ ਚਾਰ ਮੀਟਰ ਸਮਥਿੰਗ ਇਹਨਾਂ ਦੀ ਕੱਟ ਹੋਊਗੀ, ਚਾਰ ਜਾਂ ਸਾਢੇ ਚਾਰ। ਇਹ ਤੁਹਾਨੂੰ ਸਿਰਫ ਦੋ ਸੌ ਨੜਿਨਵੇਂ ਦਾ ਹੀ ਪਊਗਾ। ਇਹ ਵੀ ਇਹਨਾਂ 'ਚੋਂ ਕੋਈ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਇੱਕ ਹੋਰ ਬਹੁਤ ਪਿਆਰਾ ਆਰਟੀਕਲ ਲੈ ਕੇ ਆਏ ਹਾਂ। ਇਹ ਹੈਵੀ ਲੁੱਕ ਦੇ ਵਿੱਚ ਆ ਜਾਊਗਾ। ਇਹ ਹੈਂਡ ਵਰਕ ਦਾ ਆਊਗਾ ਸਾਰਾ concept. Special party wear suit ਹੈ ਜੀ। ਦੇਖੋ, ਇਹ ਸਾਰਾ ਹੈਂਡ ਵਰਕ ਹੈ। ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਫੈਬਰਿਕ ਹੈ, ਰਾਮਟੈਕਸ ਪਿਓਰ ਖਾਦੀ ਸਿਲਕ ਹੈ ਜੀ, ਤੇ ਇਸ ਦੇ ਉੱਪਰ ਸਾਰਾ ਇਹ ਹੈਂਡ ਵਰਕ ਆਊਗਾ। ਪ੍ਰਿੰਟ ਦੇ ਉੱਪਰ ਤੁਸੀਂ ਵੇਖ ਰਹੇ ਹੋ ਜਿਸ ਤਰ੍ਹਾਂ ਇਹ ਐਲੀਫੈਂਟ ਵਗੈਰਾ ਸਾਰੇ ਇਹ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤੇ ਹੋਣਗੇ। ਬਹੁਤ ਸੋਹਣਾ ਡਿਜ਼ਾਈਨ ਹੈ, ਟ੍ਰੈਡੀਸ਼ਨਲ ਜਿਹਾ ਸੂਟ ਆਊਗਾ। ਕਲਰ ਵੀ ਬਹੁਤ ਸੋਹਣਾ ਹੈ। ਉੱਪਰ ਤੱਕ ਇਹ ਜਿਹੜੀ ਹੈਂਡ ਵਰਕ ਦੀ ਸਾਰੀ ਬੂਟੀ ਆਊਗੀ, ਫੁੱਲ ਹੈਵੀ ਕਨਸੈਪਟ ਆਊਗਾ ਤੇ ਇਹਦੇ ਨਾਲ ਪਿਓਰ ਸ਼ਿਮਰ ਦੀ ਬਾਟਮ ਆਊਗੀ। ਇਹਨੂੰ ਤੁਸੀਂ ਬੇਸ ਕਲਰ ਦੀ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ, ਨਹੀਂ ਤਾਂ ਇਹ ਜੋ ਇਹਦਾ ਪ੍ਰਿੰਟ ਹੈ, ਪ੍ਰਿੰਟ ਨਾਲ ਦੀ ਵਾਈਟ ਹੀ ਸੋਹਣੀ ਲੱਗਦੀ ਹੈ। ਲੈ ਸਕਦੇ ਹੋ ਇਹ ਵੀ ਸੂਟ। ਇਹ ਸੂਟ ਤੁਹਾਨੂੰ ਪਊਗਾ ਚੌਵੀ ਸੌ ਪਚਾਨਵੇਂ ਰੁਪਏ ਦਾ, ਓਨਲੀ ਚੌਵੀ ਸੌ ਪਚਾਨਵੇਂ। ਤੇ ਇੱਕ ਇਹ ਆਊਗਾ ਜੀ ਪਿਓਰ ਨੈਚੁਰਲ ਕਰੇਪ ਦੇ ਉੱਪਰ ਹੈਵੀ ਹੈਂਡ ਵਰਕ। ਇਹ ਹੈਵੀ ਹੈਂਡ ਵਰਕ ਦੇ ਵਿੱਚ ਆ ਜਾਊਗਾ ਨੈਚੁਰਲ ਕਰੇਪ। ਇਹਦੇ ਨਾਲ ਵੀ ਸੇਮ ਸ਼ਿਮਰ ਦੀ ਹੀ ਸਲਵਾਰ ਲੱਗਣੀ ਆ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਅਠਾਈ ਸੌ ਪਚਾਨਵੇਂ। ਇਹ ਹੈਵੀ ਹੈਂਡ ਵਰਕ ਦੇ ਵਿੱਚ ਆ ਜਾਊਗਾ, ਅਠਾਈ ਸੌ ਪਚਾਨਵੇਂ। ਤੇ ਇਹ ਸੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਡੇ ਲਈ ਵੀਡੀਓ ਹੈਲਪਫੁਲ ਹੋਊਗੀ ਤੇ ਜਲਦੀ ਜਲਦੀ ਆਪਣੇ ਜੋ ਡਾਇਮੰਡ ਸਿਲਕ ਦੇ ਸੂਟ ਨੇ ਬੁੱਕ ਕਰ ਸਕਦੇ ਹੋ, ਕਿਉਂਕਿ ਦੁਬਾਰਾ ਰਿਪੀਟ ਕਦੋਂ ਹੋਣਗੇ ਇਹ ਕੁਝ ਨਹੀਂ ਕਹਿ ਸਕਦੇ। ਅੱਜ ਕਾਫੀ ਸਟਾਕ ਹੈਗਾ ਗਾ, ਤਾਂ ਤੁਸੀਂ ਲੈ ਸਕਦੇ ਹੋ ਜੀ। ਜਲਦੀ ਤੋਂ ਜਲਦੀ ਆਪਣੇ ਆਰਡਰ ਪਲੇਸ ਕਰੋ, ਸਕਰੀਨਸ਼ਾਟ ਲਓ ਤੇ WhatsApp number ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌ ਸੌ ਚੁਹੱਤਰ ਦੇ ਉੱਪਰ ਸੈਂਡ ਕਰਕੇ ਮੰਗਵਾ ਸਕਦੇ ਹੋ ਸੂਟ ਆਪਣੀ ਪਸੰਦ ਦੇ। ਕੱਲ੍ਹ ਫਿਰ ਮਿਲਦੇ ਹਾਂ, ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਸਤਿ ਸ਼੍ਰੀ ਅਕਾਲ।